ਜਿਲਾ ਜਲੰਧ ਦੇ ਹਸਤੀ ਦੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਵਿਰਕ ਤੇ ਐਸਪੀ ਇਨਵੈਸਟੀਗੇਸ਼ਨ ਸਾਡ ਸਬਜੈਕਸ਼ਨ ਰਾਜੀ ਵੱਲੋਂ ਜਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਖਤ ਬਿਆਨ ਸ਼ੁਰੂ ਕੀਤਾ ਹੋਇਆ ਇਸੇ ਲੜੀ ਦੇ ਤਹਿਤ ਥਾਣਾ ਸ਼ਾਹਕੋਟ ਦੇ ਮੁਕੱਫਰ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰੋਂ ਬਣਾਬਾਸ ਇੱਕ ਸ਼ੌਕਤ ਅਲੀ ਵਾਸੀ ਪੈਂਡਰੇਡਾ ਥਾਣਾ ਸ਼ਾਹਕੋਟ ਨੇ ਕਮਪਲੇਂਟ ਕੀਤੀ ਸੀ ਕਿ ਉਹਦਾ ਇੱਕ ਮੋਟਰਸਾਈਕਲ ਜਿਹੜਾ ਕੋਈ ਨਾਮਰ ਲੱਤੀ ਚੋਰੀ ਕਰਕੇ ਲੈ ਗਿਆ ਪੁਲਿਸ ਨੇ ਇਸੇ ਕੰਪਲੇਂਟ ਆਉਣ ਤੇ ਤੁਰੰਤ ਮਕਦਮਾ ਦਰਜ ਜਿਹੜਾ ਹੈ 169 ਨੰਬਰ ਜਿਹੜਾ 207 25 ਦਰਜ ਕੀਤਾ ਗਿਆ ਮਕਦਮੇ ਦੀ ਗੰਇੰਤਾ ਨੂੰ ਦੇਖਦਿਆਂ ਹੋਇਆਂ ਾਧੁਨਿਕ ਢੰਗ ਤਰੀਕਿਆਂ ਨਾਲ ਤੋਟਿਸ਼ ਕਰਦੇ ਆ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਜਿਹਦੇ ਤਹਿਤ ਦੋ ਦੋਸ਼ੀ ਜਿਹੜੇ ਆ ਕੁਲਵਿੰਦਰ ਸਿੰਘ ਗਿੱਲਿਸ ਕਾਲਾ ਪੁੱਤਰ ਸਾਧੂ ਸਿੰਘ ਵਾਸੀ ਪਿੰਡ ਲੋਹਾਰਾ ਅਤੇ ਹਰਜਿੰਦਰ ਸਿੰਘ ਗਿੱਲਿਸ ਜਿੰਦਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਜਨੇਰ ਥਾਣਾ ਕੋਟੇ ਸਿਕਾ ਜਿਹੜਾ ਮੋਗਾ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੋਸ਼ੀਆਂ ਤੋਂ ਜੋ ਇਹਨਾਂ ਨੇ ਇਹਨੇ ਗੈਂਗ ਬਣਾਇਆ ਹੋਇਆ ਇਹਨਾਂ ਕੋਲੋਂ 6 ਮੋਟਰਸਾਈਕਲ ਜਿਹੜੇ ਆ ਤਿੰਨ ਜਿਹੜੇ ਆ ਹੀਰੋ ਹੰਡਾ ਜਿਹੜੇ ਸਪਲੈਂਡਰ ਹੈਗੇ ਨੇ ਇੱਕ TVS स्पोर्ट ਹੈਗਾ ਇੱਕ ਕਵਾਸਕੀ ਬਜਾਜ ਤੇ ਤੀਸਰਾ ਇੱਕ ਪਟਾਨਾ ਬਜਾਜ ਹੋਰ ਜਿਹੜਾ ਹੈ ਬਰਾਮਦ ਕੀਤਾ ਇਹਨਾਂ ਦੋਸ਼ੀਆਂ ਦਾ ਬੜਾ ਤੋਹਨਕ ਢੰਗ ਤਰੀਕੇ ਵਰਤਦੇ ਆ ਆਪਣੇ ਕੈਮਰਿਆਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ ਮੋਬਾਈਲ ਵੀ ਵਰਤਦੇ ਆ ਤੇ ਵੱਖ-ਵੱਖ ਤਰ੍ਹਾਂ ਨੇ ਇਹਨਾਂ ਨੇ 6 ਮੋਟਰਸ ਜਿਹੜੇ ਚੋਰੀ ਕੀਤੇ ਹੈਗੇ ਔਰ 6 ਸੀ ਬ੍ਰਾਂਕ ਕਰ ਲੈ ਅੱਗੇ ਹੋਰ ਤਫ਼ਤੀਸ਼ ਜਾਰੀ ਹੈ ਹੋਰ ਵੀ ਰਿਕਵਰੀ ਹੋਣ ਦੀ ਸੰਭਾਵਨਾ ਔਰ ਕਿੱਥੋਂ-ਕਿੱਥੇ ਚੋਰੀ ਕੀਤੇ ਇਹਨਾਂ ਦੇ ਮਾਲਕਾਂ ਨਾਲ ਵੀ رابطہ ਕੀਤਾ ਜਾ ਰਿਹਾ ਔਰ ਇਹਨਾਂ ਦੋਸ਼ੀਆਂ ਤੋਂ ਪੁੱਛੋਕੜ ਵੀ ਜਾਣਿਆ ਜਾ ਰਿਹਾ ਵੀ ਇਹਨਾਂ ਨੇ ਚੋਰੀਆਂ ਚ ਕਿਹੜੀ-ਕਿਹੜੀ ਕੋ ਪ੍ਰਾਪਰਟੀ ਬਣਾਈ ਆ ਜਾਂ ਕਿੱਥੇ ਕੋਈ ਹੋਰ ਕ੍ਰਾਈਮ ਕੀਤਾ ਗਿਆ ਜਿਹੜੇ ਅੰਦਰ ਇਸ ਤਰ੍ਹਾਂ ਦੇ ਜਿਹੜੇ ਭਿਆਨਕ ਅਪਰਾਧ ਹੋਏ ਆ ਉਹਨਾਂ ਲਈ ਪੁਲਿਸ ਵੱਲੋਂ ਸਖਤ ਉਪਰਾਲੇ ਕੀਤੇ ਜਾ ਰਹੇ ਹਨ ਪੁਲਿਸ ਮੁਸਤੈਦ ਹੈਗੀ ਆ ਇਹਨੂੰ ਸਖਤ ਸਜ਼ਾਵਾ ਕੀਤੀਆਂ ਦੋਗੀਆਂ ਜਾ ਰਹੀਆਂ Thank you.